ਸ਼ੁਭਕਰਨ ਦਾ ਜਿਸ ਦਿਨ ਭੋਗ ਸੀ, ਉਸ ਦਿਨ ਇਹਨਾਂ ਨੇ ਮੇਰੇ ਕੋਲੇ WhatsApp ਦੇ ਰਾਹੀਂ ਇਹ ਅਪਾਇੰਟਮੈਂਟ ਲੈਟਰ ਦੀ ਕਾਪੀ ਵੀ ਤੇ 1 ਕਰੋੜ ਦਾ ਚੈੱਕ ਦੀ ਕਾਪੀ ਵੀ ਭੇਜਤੀ ਸੀ।
ਬਹੁਤ ਵੱਡਾ ਘਾਟਾ ਆ, ਇੱਕ ਵੀਰ ਦਾ ਘਾਟਾ ਕੋਈ ਵੀ ਦੁਨੀਆ ਤੇ ਪੂਰਾ ਨਹੀਂ ਕਰ ਸਕਦਾ ਹੁੰਦਾ।
ਮੈਂ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਪੂਰੀ ਫਰਜ਼ਾਂ ਨਾਲ ਨਿਭਾਵਾਂਗੀ, ਪੂਰੇ ਹਿੰਮਤ ਨਾਲ ਨਿਭਾਵਾਂਗੀ। ਪੰਜਾਬ ਸਰਕਾਰ ਤੋਂ ਮੇਰੀ ਇੱਕੋ ਮੰਗ ਆ ਕਿ ਮੇਰੇ ਭਰਾ ਨੂੰ ਬਣਦੀ ਕਾਰਵਾਈ 'ਚ ਇਨਸਾਫ ਦਿੱਤਾ ਜਾਵੇ। ਤੇ ਜੋ ਮੈਂ ਜਥੇਬੰਦੀਆਂ ਦਾ ਧੰਨਵਾਦ ਕਰਦੀ ਹਾਂ ਜੋ ਸਾਡੇ ਨਾਲ ਖੜ੍ਹੇ ਆ। ਮੈਨੂੰ ਅੱਗੇ ਵੀ ਇਹਨਾਂ 'ਤੇ ਮਾਣ ਆ ਕਿ ਸਾਡੇ ਦੁੱਖ ਸੁੱਖ ਸਾਡੇ ਨਾਲ ਹੀ ਖੜਨਗੇ।
ਸਾਡੀ ਇੱਕ ਰਿਸਪੌਂਸਿਬਿਲਟੀ ਬਣਦੀ ਸੀ, ਅਸੀਂ ਕੋਈ ਮਤਲਬ ਅਹਿਸਾਨ ਨਹੀਂ ਕੀਤਾ। ਇਸ ਪਰਿਵਾਰ ਨੇ ਸਾਡੇ ਇਸ ਮੋਰਚੇ ਨੂੰ ਇੱਕ ਸ਼ਹੀਦ ਦਿੱਤਾ ਹੈ।
ਕਿਸਾਨੀ ਅੰਦੋਲਨ ਦੇ ਵਿੱਚ ਇੱਕ ਵੱਡੀ ਭੂਮਿਕਾ ਰਹੀ ਸ਼ੁਭਦੀਪ ਦੀ, ਜੋ ਖੁਦ ਤਾਂ ਜਹਾਨੋਂ ਚਲਿਆ ਗਿਆ, ਪਰ ਕਿਸਾਨਾਂ ਦੇ ਲਈ ਬਹੁਤ ਜਿੰਨਾ ਕੁਝ ਕਰਨਾ ਚਾਹੁੰਦਾ ਸੀ ਕਰ ਗੁਜ਼ਰਿਆ, ਪਰ ਪਰਿਵਾਰ ਦੇ ਲਈ ਬਹੁਤ ਕੁਝ ਕਰਨਾ ਸੀ ਉਸਨੇ, ਜਿਹੜਾ ਕਿ ਅਧੂਰਾ ਰਹਿ ਗਿਆ। ਹੁਣ ਪਰਿਵਾਰ ਦੀ ਇੱਕ ਜ਼ਿੰਮੇਵਾਰੀ ਹੈ ਉਹ ਜਿਹੜੀ ਸ਼ੁਭਦੀਪ ਨੇ ਸਾਂਭਣੀ ਸੀ, ਉਹ ਹੁਣ ਭੈਣ ਦੇ ਮੋਢਿਆਂ ਤੇ ਆਈ ਹੈ। ਭੈਣ ਨੂੰ ਜ਼ਰੂਰ ਸਰਕਾਰੀ ਨੌਕਰੀ ਵੀ ਦਿੱਤੀ ਗਈ ਆ, ਪਰਿਵਾਰ ਨੂੰ ਵਿੱਤੀ ਸਹਾਇਤਾ ਵੀ ਦਿੱਤੀ ਗਈ ਆ। ਭੈਣ ਗੁਰਪ੍ਰੀਤ ਕੌਰ ਸਾਡੇ ਨਾਲ ਨੇ। ਭੈਣੇ, ਬਹੁਤ ਵੱਡਾ ਘਾਟਾ ਆ, ਇੱਕ ਵੀਰ ਦਾ ਘਾਟਾ ਕੋਈ ਵੀ ਦੁਨੀਆ ਤੇ ਪੂਰਾ ਨਹੀਂ ਕਰ ਸਕਦਾ ਹੁੰਦਾ, ਪਰ ਕੀ ਲੱਗਦਾ ਕਿ ਜਿਹੜੀ ਇਹ ਨੌਕਰੀ ਮਿਲੀ ਆ ਜਾਂ ਜਿਹੜੀ ਇਹ ਵਿੱਤੀ ਸਹਾਇਤਾ ਮਿਲੀ ਆ, ਇਹਦੇ ਨਾਲ ਪਰਿਵਾਰ ਦੇ ਲਈ ਤੁਸੀਂ ਕੀ ਕੁਝ ਕਰ ਸਕਦੇ?
ਮੈਂ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਪੂਰੀ ਫਰਜ਼ਾਂ ਨਾਲ ਨਿਭਾਵਾਂਗੀ, ਪੂਰੇ ਹਿੰਮਤ ਨਾਲ ਨਿਭਾਵਾਂਗੀ। ਪੰਜਾਬ ਸਰਕਾਰ ਤੋਂ ਮੇਰੀ ਇੱਕੋ ਮੰਗ ਆ ਕਿ ਮੇਰੇ ਭਰਾ ਨੂੰ ਬਣਦੀ ਕਾਰਵਾਈ 'ਚ ਇਨਸਾਫ ਦਿੱਤਾ ਜਾਵੇ। ਤੇ ਜੋ ਮੈਂ ਜਥੇਬੰਦੀਆਂ ਦਾ ਧੰਨਵਾਦ ਕਰਦੀ ਹਾਂ ਜੋ ਸਾਡੇ ਨਾਲ ਖੜ੍ਹੇ ਆ। ਮੈਨੂੰ ਅੱਗੇ ਵੀ ਇਹਨਾਂ 'ਤੇ ਮਾਣ ਆ ਕਿ ਸਾਡੇ ਦੁੱਖ ਸੁੱਖ ਸਾਡੇ ਨਾਲ ਹੀ ਖੜਨਗੇ।
ਅੱਛਾ ਭੈਣੇ, ਪੰਜਾਬ ਪੁਲਿਸ ਦੇ ਵਿੱਚ ਨੌਕਰੀ ਮਿਲੀ?
ਹਾਂਜੀ।
ਅੱਛਾ, ਪੰਜਾਬ ਪੁਲਿਸ ਦੀ ਨੌਕਰੀ ਕਹਿੰਦੇ ਬਾਹਲੀ ਟਫ ਹੁੰਦੀ ਆ, ਸਾਰਾ ਸਾਰਾ ਦਿਨ ਘਰੋਂ ਬਾਹਰ ਵੀ ਰਹਿਣਾ ਪਊਗਾ, ਹੋ ਜਾਊਗਾ ਮੈਨੇਜ?
ਪੂਰੀ ਹਿੰਮਤ ਨਾਲ ਹੋ ਜੂ।
ਵੀਰ ਚਲਿਆ ਗਿਆ, ਪਰ ਵੀਰ ਦੀ ਹਿੰਮਤ ਨਾਲ ਹੈ ਭੈਣ ਦੀ।
ਹਾਂਜੀ।
ਤੇ ਬਿਲਕੁਲ ਇਹ ਭੈਣ ਗੁਰਪ੍ਰੀਤ ਸਾਡੇ ਨਾਲ ਸੀ, ਨਾਲ ਹੀ ਜਗਜੀਤ ਸਿੰਘ ਡੱਲੇਵਾਲ ਹੋਰੀ ਹੈਗੇ ਆ, ਜਿਨ੍ਹਾਂ ਨੇ ਇਹ ਲੜਾਈ ਲੜੀ ਤੇ ਕੁਝ ਹੱਦ ਤੱਕ ਜਿਹੜਾ ਮੁਕਾਮ ਹਾਸਲ ਵੀ ਕੀਤਾ। ਹਾਲਾਂਕਿ ਜਿਹੜੀ ਸਜ਼ਾ, ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਸਜ਼ਾ ਦੀ ਗੱਲ ਹੈ, ਉਹ ਸਭ ਕੁਝ ਮੈਟਰ ਵੀ ਹਾਲੇ ਵਿੱਚ ਚੱਲ ਰਿਹਾ। ਗੱਲਬਾਤ ਕਰਦੇ ਆ। ਡੱਲੇਵਾਲ ਸਾਹਿਬ, ਇੱਕ ਵੱਡੀ ਮੰਗ ਸੀਗੀ ਕਿ ਪਰਿਵਾਰ ਦੀ ਵਿੱਤੀ ਸਹਾਇਤਾ ਕੀਤੀ ਜਾਏ, ਭੈਣ ਦੇ ਲਈ ਨੌਕਰੀ ਦੀ ਮੰਗ ਕੀਤੀ ਗਈ, ਉਹ ਅੱਜ ਪੂਰੀ ਹੋ ਗਈ।
ਦੇਖੋ, ਅੱਜ ਪੂਰੀ ਹੋਈ ਹੈ, ਲੇਕਿਨ ਮੈਨੂੰ ਲੱਗਦਾ ਇਹ ਇੰਨਾ ਟਾਈਮ ਪੈਣਾ ਨਹੀਂ ਚਾਹੀਦਾ ਸੀ। ਸਰਕਾਰ ਨੂੰ ਚਾਹੀਦਾ ਇਹ ਸੀਗਾ ਕਿ ਸ਼ੁਭਕਰਨ ਦਾ ਜਿਸ ਦਿਨ ਭੋਗ ਸੀ, ਉਸ ਦਿਨ ਇਹਨਾਂ ਨੇ ਮੇਰੇ ਕੋਲੇ WhatsApp ਦੇ ਰਾਹੀਂ ਇਹ ਅਪਾਇੰਟਮੈਂਟ ਲੈਟਰ ਦੀ ਕਾਪੀ ਵੀ ਤੇ 1 ਕਰੋੜ ਦਾ ਚੈੱਕ ਦੀ ਕਾਪੀ ਵੀ ਭੇਜਤੀ ਸੀ। ਲੇਕਿਨ ਮੈਂ ਕਹਿੰਦਾ ਵੀ ਜਦੋਂ ਭੇਜ ਹੀ ਦਿੱਤੀ ਸੀ ਤੇ ਪਰਿਵਾਰ ਨੂੰ ਅਗਰ ਉਸੇ ਦਿਨ ਦਿੱਤੀ ਜਾਂਦੀ ਤਾਂ ਪਰਿਵਾਰ ਦੇ ਮਨ ਦੇ ਉੱਤੇ ਸ਼ਾਇਦ ਐਡੀ ਵੱਡੀ ਮਗਰੋਂ ਜਿਹੜਾ ਇਹ 4 ਮਹੀਨਿਆਂ ਦੀ ਟੈਨਸ਼ਨ, ਜਿਹੜਾ ਪਰਿਵਾਰ ਦੁਖੀ ਹੋਇਆ, ਉਹ ਸ਼ਾਇਦ ਨਾ ਆਉਂਦਾ, ਖੱਜਲ ਖੁਆਰੀ। ਹਾਂ, ਤੋ ਸਾਡੀ ਇੱਕ ਰਿਸਪੌਂਸਿਬਿਲਟੀ ਬਣਦੀ ਸੀ, ਅਸੀਂ ਕੋਈ ਮਤਲਬ ਅਹਿਸਾਨ ਨਹੀਂ ਕੀਤਾ। ਇਸ ਪਰਿਵਾਰ ਨੇ ਸਾਡੇ ਇਸ ਮੋਰਚੇ ਨੂੰ ਇੱਕ ਸ਼ਹੀਦ ਦਿੱਤਾ ਹੈ। ਮਾਂ-ਬਾਪ ਦੇ ਵਾਸਤੇ ਬੱਚਾ ਇੱਕ ਉਹਦਾ ਭਵਿੱਖ ਹੈ, ਉਹਦਾ ਬੁਢਾਪੇ ਦਾ ਸਹਾਰਾ ਹੈ। ਭੈਣ ਲਈ ਭਰਾ ਜ਼ਿੰਦਗੀ ਭਰ ਲਈ ਉਹਦੇ ਸਿਰ 'ਤੇ ਹੱਥ ਧਰਨ ਵਾਲਾ ਇੱਕ ਸਹਾਰਾ ਹੁੰਦਾ ਹੈ। ਇਸ ਪਰਿਵਾਰ ਨੇ ਉਹ ਗਵਾਇਆ ਹੈ ਔਰ ਉਹਨੂੰ ਕਦੇ ਵੀ ਮੈਨੂੰ ਲੱਗਦਾ ਕਿਸੇ ਕੀਮਤ 'ਤੇ ਭਾਵੇਂ ਜਿੰਨਾ ਕੁਛ ਮਰਜ਼ੀ ਮਿਲ ਜੇ, ਨੌਕਰੀਆਂ ਵੀ ਮਿਲ ਜਾਣ, ਬੱਚੀ ਦੇ ਆਉਣ ਵਾਲੀ ਪੀੜ੍ਹੀ ਦੇ ਵਿੱਚ ਹੋਰ ਬੱਚਿਆਂ ਨੂੰ ਵੀ ਗਾਹਾਂ ਸਰਕਾਰ ਨੌਕਰੀਆਂ ਦੇ ਦੇਵੇ, ਲੇਕਿਨ ਸ਼ੁਭਕਰਨ ਦੀ ਘਾਟ ਰੋਜ਼ ਪੂਰੀ ਉਹ ਮਹਿਸੂਸ ਹੁੰਦੀ ਰਹੇਗੀ, ਉਹ ਹਰ ਵਕਤ ਮਹਿਸੂਸ ਹੁੰਦੀ, ਹਰ ਸਾਹ 'ਤੇ ਮਹਿਸੂਸ ਹੁੰਦੀ।
ਡੱਲੇਵਾਲ ਸਾਹਿਬ, ਇਹ ਤਾਂ ਹੋ ਗਿਆ, ਚਲੋ ਵਿੱਤੀ ਸਹਾਇਤਾ ਵੀ ਮਿਲ ਗਈ, ਪਰ ਜਿਹੜੀ ਕਾਨੂੰਨੀ ਲੜਾਈ ਆ, ਕਿਉਂਕਿ ਇਨਸਾਫ ਦੀ ਗੁਹਾਰ ਲਗਾਤਾਰ ਇੰਨੇ ਮਹੀਨਿਆਂ ਤੋਂ ਲਗਾਈ ਜਾ ਰਹੀ ਕਿ ਪਰ ਇਹ ਇਨਸਾਫ ਨਹੀਂ ਅਸੀਂ ਕਹਿ ਸਕਦੇ, ਇਹ ਤਾਂ ਇਨਸਾਫ ਨਹੀਂ ਹੈ।
ਹਾਂ, ਉਹਦੇ 'ਤੇ ਸਾਡੀ ਲੜਾਈ ਜਾਰੀ ਹੈ। ਉਹਦੇ 'ਤੇ ਤਾਂ ਮੈਂ ਇਹ ਕਹੂੰਗਾ ਕਿ ਜਿਸ ਤਰੀਕੇ ਦੇ ਨਾਲ ਮਾਨਯੋਗ ਹਾਈ ਕੋਰਟ ਨੇ ਰਿਟਾਇਰ ਜੱਜ ਦੀ ਅਗਵਾਈ ਦੇ ਵਿੱਚ ਇੱਕ ਕਮਿਸ਼ਨ ਬਣਾ ਕੇ ਉਹਦੀ ਰਿਪੋਰਟਿੰਗ ਕਰ ਰਿਹਾ ਹੈ, ਰਿਕਾਰਡ ਇਕੱਠਾ ਕਰ ਰਿਹਾ, ਸਾਡੇ ਕੋਲੋਂ ਅਗਵਾਹ ਮੰਗੇ ਜਾ ਰਹੇ ਨੇ, ਆਈ ਵਿਟਨੈਸ ਜਿਹੜੇ ਜਿਹੜੇ ਸੀਗੇ ਉਹ ਮੰਗੇ ਜਾ ਰਹੇ ਨੇ। ਲੇਕਿਨ ਇੱਕ ਗੱਲ ਮੈਨੂੰ ਇਹ ਲੱਗੀ ਹੈ ਕਿ ਮਾਨਯੋਗ ਹਾਈ ਕੋਰਟ ਨੂੰ ਮੈਂ ਤੁਹਾਡੇ ਮਾਧਿਅਮ ਤੋਂ ਇੱਕ ਰਿਕੁਐਸਟ ਵੀ ਕਰਨੀ ਚਾਹੂੰਗਾ ਕਿ ਪਿਛਲੀ ਤਰੀਕ ਦੇ ਉੱਤੇ ਮਾਨਯੋਗ ਹਾਈ ਕੋਰਟ ਨੇ ਜਿਸ ਦਿਨ ਹੀ ਉਸ ਕਮਿਸ਼ਨ ਦੇ ਕੋਲੇ ਜਾਣਕਾਰੀ ਆਈ, ਉਹਨਾਂ ਨੇ ਜਾਣਕਾਰੀ ਹਾਈ ਕੋਰਟ ਨੂੰ ਪ੍ਰੋਵਾਈਡ ਕਰਵਾਈ ਕਿ ਸ਼ੁਭਕਰਨ ਦੀ ਜਿਹੜੀ ਡੈਥ ਦਾ ਜਿਹੜਾ ਪੁਆਇੰਟ ਹੈ ਜਾਂ ਜਿੱਥੇ ਉਹਦੇ ਗੋਲੀ ਵੱਜਣ ਦਾ ਪੁਆਇੰਟ ਹੈ, ਉਹ ਪੁਆਇੰਟ ਹਰਿਆਣੇ 'ਚ ਹੈ, ਲੇਕਿਨ ਉਹਦੀ ਡੈਥ ਦਾ ਪੁਆਇੰਟ ਹੈ ਜਿਹੜਾ ਉਹ ਪੰਜਾਬ 'ਚ ਹੈ। ਉਹਦੀ ਡੈਥ ਉੱਥੇ ਮੌਕੇ 'ਤੇ ਨਹੀਂ ਹੋਈ। ਉਹਦੀ ਡੈਥ ਜੇ ਹੁੰਦੀ ਹੈ ਤਾਂ ਉਹ ਅੱਗੇ ਜਾ ਕੇ ਖਨੌਰੀ ਦੇ ਨੇੜੇ ਹੁੰਦੀ ਹੈ, ਖਨੌਰੀ ਜਾ ਕੇ ਹੁੰਦੀ ਉਹ, it means Khanauri Punjab 'ਚ ਹੈ। ਇਹਦੀ ਇਨਵੈਸਟੀਗੇਸ਼ਨ ਪੰਜਾਬ ਵੀ ਕਦੇ ਵਿੱਚੋਂ ਵੀ ਕਰਵਾਈ ਜਾ ਸਕਦੀ ਸੀ, ਲੇਕਿਨ ਹਰਿਆਣੇ ਨੂੰ ਦੇਣਾ ਮੈਨੂੰ ਲੱਗਦਾ ਮਾਨਯੋਗ ਹਾਈ ਕੋਰਟ ਵੱਲੋਂ ਇਹ ਕਿਹਾ ਗਿਆ ਉਹਦੇ 'ਚ ਕਿ ਹਰਿਆਣੇ ਦੇ ਸੀਨੀਅਰ, ਹਰਿਆਣਾ ਗੌਰਮੈਂਟ ਕੁਝ ਸੀਨੀਅਰ ਅਧਿਕਾਰੀਆਂ ਦਾ ਪੈਨਲ ਦੇਵੇ ਸਾਨੂੰ, ਜਿਹੜੇ ਇਹਦੀ ਇਨਵੈਸਟੀਗੇਸ਼ਨ ਕਰਨਗੇ। ਇਹਦੇ ਤੇ ਸਾਨੂੰ ਐ ਲੱਗਦਾ ਕਿ ਮਾਨਯੋਗ ਹਾਈ ਕੋਰਟ ਨੂੰ ਮੁੜ ਦੁਬਾਰਾ ਵਿਚਾਰ ਕਰਨੀ ਚਾਹੀਦੀ ਹੈ। ਹਰਿਆਣੇ ਦੀ ਨੇ ਜਿਨ੍ਹਾਂ ਨੇ ਗੋਲੀਆਂ ਨਾਲ ਸਾਡਾ ਨੌਜਵਾਨ ਸ਼ਹੀਦ ਕੀਤਾ ਹੈ, ਉੱਥੋਂ ਸਾਨੂੰ ਇਨਸਾਫ ਦੀ ਕੋਈ ਉਮੀਦ ਨਹੀਂ ਹੈ। ਇੱਕ ਗੱਲ ਹੋਰ ਬੜੀ ਇੰਪੋਰਟੈਂਟ ਹੈ, ਜਿਸ ਦਿਨ ਹਾਈ ਕੋਰਟ ਨੇ ਇੱਕ ਕਮਿਸ਼ਨ ਬਣਾਇਆ ਰਿਟਾਇਰ ਜੱਜ ਦੀ ਅਗਵਾਈ 'ਚ, ਉਸ ਦਿਨ ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ ਗਈ ਹੈ ਇਸ ਕਮੇਟੀ ਦੇ ਅਗੇਂਸਟ ਕਿ ਇਹ ਕਮੇਟੀ ਦੀ ਇਨਵੈਸਟੀਗੇਸ਼ਨ ਨਾ ਕੀਤੀ ਜਾਏ।
ਕਿਉਂ? ਨਾਲ ਇਹ ਕਿਹਾ, ਉੱਥੇ ਗੱਲ ਇਹ ਕਹੀ ਹੈ ਕਿ ਫੇਰ ਅੱਗੇ ਤੋਂ ਭਵਿੱਖ 'ਚ ਅਧਿਕਾਰੀਆਂ ਦਾ ਜਿਹੜਾ ਹੌਸਲਾ ਹੈ ਉਹ ਪਸਤ ਹੋਣਗੇ, ਅਧਿਕਾਰੀ ਕੋਈ ਕੰਮ ਨਹੀਂ ਕਰ ਸਕਣਗੇ। ਤੇ ਇਹਦਾ ਮਤਲਬ ਤੁਸੀਂ ਗੋਲੀਆਂ ਮਾਰ ਕੇ ਮਾਰਤਾ, ਜੇ ਇਨਵੈਸਟੀਗੇਸ਼ਨ ਕਰ ਰਹੇ ਹੋ ਤਾਂ ਤੁਸੀਂ ਕਹਿੰਦੇ ਵੀ ਇਨਵੈਸਟੀਗੇਸ਼ਨ ਵੀ ਨਾ ਹੋਵੇ। ਤਾਂ ਜਿਹੜੀ ਸਰਕਾਰ ਦੀ ਇਹ ਮਨਸ਼ਾ ਹੋਵੇ, ਉੱਥੋਂ ਦੇ ਅਧਿਕਾਰੀਆਂ ਦੀ ਇਹ ਮਨਸ਼ਾ ਹੋਵੇ ਕਿ ਇਨਵੈਸਟੀਗੇਸ਼ਨ ਵਾਸਤੇ ਜਿਹੜੀ ਕਮਿਸ਼ਨ ਬਣਿਆ ਉਹਨੂੰ ਵੀ ਖਾਰਜ ਕਰਾਉਣ ਵਾਸਤੇ ਸੁਪਰੀਮ ਕੋਰਟ ਚਲੇ ਗਏ ਹੋਣ, ਉਹਨਾਂ ਅਫਸਰਾਂ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਉਹ ਸਾਡੇ ਸ਼ੁਭਕਰਨ ਨੂੰ ਇਨਸਾਫ ਦੇਣਗੇ। ਸੋ ਸਾਡੀ ਮਾਨਯੋਗ ਹਾਈ ਕੋਰਟ ਨੂੰ ਸਾਡੀ ਹੰਬਲ ਰਿਕੁਐਸਟ ਹੈ ਕਿ ਇਹਨੂੰ ਮੁੜ ਦੁਬਾਰਾ ਆਪਦੇ ਇਸ ਟਿੱਪਣੀ ਨੂੰ ਵਿਚਾਰਨ ਔਰ ਇਹਨੂੰ ਪੰਜਾਬ ਤੋਂ ਨਹੀਂ ਤਾਂ ਸੀਨੀਅਰ ਜੱਜ ਦੀ ਅਗਵਾਈ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਕਰਾਉਣ ਤਾਂ ਕਿ ਮਤਲਬ ਸਾਨੂੰ ਇਨਸਾਫ ਮਿਲ ਸਕੇ।
ਡੱਲੇਵਾਲ ਸਾਹਿਬ, ਬੜੇ ਇਹੋ ਜਿਹੇ ਮਾਮਲੇ ਹੈਗੇ ਆ ਜਿਹੜੇ ਕੋਰਟਾਂ ਦੇ ਵਿੱਚ ਕਿੰਨੇ ਕਿੰਨੇ ਸਾਲ ਚੱਲਦੇ ਰਹਿੰਦੇ ਆ, ਇਨਕੁਆਇਰੀਆਂ ਲਗਾਤਾਰ ਚੱਲਦੀਆਂ ਰਹਿੰਦੀਆਂ, ਤੇ ਕੋਈ ਸਮਾਂ ਬੰਦ ਜਿਹੜੀ ਇਨਕੁਆਇਰੀ ਦੀ ਮੰਗ ਕੀਤੀ ਹੈ ਕਿ ਕੋਈ ਟਾਈਮ ਬਾਉਂਡ ਕੀਤਾ ਜਾਏ ਕਿ ਇੰਨੇ ਸਮੇਂ ਦੇ ਵਿੱਚ ਇਨਕੁਆਇਰੀ ਹੋਏ ਤੇ ਫਿਰ ਉਸ ਦੇ ਉੱਤੇ ਫੈਸਲਾ ਹੈ?
ਦੇਖੋ, ਸਾਡੀ ਕੋਸ਼ਿਸ਼ ਇਹੀ ਹੈ ਕਿ ਜਲਦ ਤੋਂ ਜਲਦ ਇਨਸਾਫ ਮਿਲੇ ਔਰ ਜਿਹੜੇ ਜਿਹੜੇ ਗੁਨਾਹਗਾਰ ਨੇ, ਜਿਹੜੇ ਗੋਲੀਆਂ ਮਾਰਨ ਵਾਲੇ ਨੇ, ਜਿਨ੍ਹਾਂ ਨੇ ਸਾਡਾ ਨੌਜਵਾਨ 22 ਸਾਲ ਦਾ ਇੱਕ ਬੱਚਾ ਸਾਡੇ ਕੋਲੋਂ ਖੋਹਿਆ ਹੈ, ਉਹਨਾਂ ਨੂੰ ਜਿੰਨੀ ਛੇਤੀ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਾ ਸਕੀਏ ਉਨੀ ਛੇਤੀ ਪਹੁੰਚਾਉਣ ਲਈ ਅਸੀਂ ਤਤਪਰ ਹਾਂ ਔਰ ਜਿੰਨੀ ਵੀ ਲੜਾਈ ਲੜਨੀ ਪਈ ਅਸੀਂ ਲੜਾਂਗੇ। ਭਵਿੱਖ ਦੇ ਵਿੱਚ ਜਿਹੋ ਜਿਹੀ ਵੀ ਸਾਨੂੰ ਅੰਦੋਲਨ ਦੀ ਲੋੜ ਪਈ ਕਰਾਂਗੇ ਇੱਥੇ।
ਅੱਛਾ ਭੈਣੇ, ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ?
ਮੇਰੇ ਡੈਡੀ, ਦਾਦੀ ਤੇ ਮੇਰੀ ਭੈਣ।
ਅੱਛਾ, ਤੁਸੀਂ ਵੱਡੇ ਹੋ?
ਨਹੀਂ, ਮੈਂ ਛੋਟੀ ਹਾਂ।
ਅੱਛਾ, ਵੱਡੇ ਭੈਣ ਵਿਆਹੇ ਹੋਏ ਆ?
ਹਾਂਜੀ।
ਅੱਛਾ ਭੈਣੇ, ਰੱਖੜੀ ਵੀ ਆਉਣ ਵਾਲੀ ਆ ਆਉਂਦੇ ਮਹੀਨੇ ਨੂੰ, ਵੀਰ ਦੀ ਉਹ ਕਲਾਈ ਤਾਂ ਚੇਤੇ ਆਊ ਕੋਈ ਯਾਦ, ਕੋਈ ਵੀਰ ਦੀ ਇਹੋ ਜਿਹੀ ਕੋਈ ਚੰਗੀ ਗੱਲ ਜਿਹਦੇ ਨਾਲ ਹੌਸਲਾ ਮਿਲਦਾ ਹੋਵੇ, ਜਿਹੜੀ ਸਾਂਝੀ ਕਰਨਾ ਚਾਹੁੰਦੇ ਹੋ, ਜਿਹੜੀ ਗੱਲ ਵੀਰ ਦੀ ਹਿੰਮਤ ਦਿੰਦੀ ਹੋਏ ਤੁਹਾਨੂੰ ਵੀ?
ਹੌਸਲਾ।
ਹੌਸਲੇ ਵਾਲਾ ਸੀਗਾ ਵੀਰ, ਤੇ ਹੁਣੇ ਭੈਣ ਵੀ ਉਸੇ ਹੌਸਲੇ ਨਾਲ ਉਮੀਦ ਕਰਦੀ ਆ ਪਰਿਵਾਰ ਦੀ ਹਨਾ ਦੇਖ ਰੇਖ ਕਰੂਗੀ।
ਹਾਂਜੀ।
ਤਾਂ ਬਿਲਕੁਲ ਭੈਣ ਜਿਹੜੀ ਹੈ ਭਾਵੁਕ ਹੁੰਦੀ ਨਜ਼ਰ ਆਈ, ਕਿਉਂਕਿ ਵਾਕਿਆ ਹੀ ਵੀਰਾਂ ਦੀ ਕਮੀ ਕਦੇ ਕੋਈ ਵੀ ਜਿਹੜਾ ਪੂਰੀ ਨਹੀਂ ਕਰ ਸਕਦਾ ਹੁੰਦਾ। ਤੇ ਜ਼ਰੂਰ ਸਰਕਾਰਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ, ਜੇਕਰ ਕਿਸੇ ਪਰਿਵਾਰ ਦਾ ਕੋਈ ਜੀ ਗਿਆ ਹੈ ਤਾਂ ਵਾਕਿਆ ਹੀ ਉਸ ਦੀ ਇਨਕੁਆਇਰੀ ਜਿਹੜੀ ਹੈ ਉਹ ਸਮੇਂ ਸਿਰ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।